ਬਹਾਦਰ ਜੀ ਨੇ ਮਨੁੱਖਤਾ ਦੀ ਰਾਖੀ ਲਈ, ਇਹ ਨਹੀਂ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਤਬਕੇ ਲਈ। ਸਿੱਖ ਦਾ ਸਿੱਖ ਫਲਸਫਾ ਹੈ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਸਿੱਖ ਨੇ, ਸਾਡਾ ਕਨਸੈਪਟ ਹੀ ਸਰਬੱਤ ਦਾ ਭਲਾ ਹੈ। ਸਾਡੇ ਸਾਹਮਣੇ ਨਾ ਕੋਈ ਈਸਾਈ ਤੇ ਜ਼ੁਲਮ ਹੋ ਸਕਦਾ, ਨਾ ਹਿੰਦੂ ਤੇ, ਨਾ ਮੁਸਲਿਮ ਤੇ। ਮੀਤ ਸਭਨ ਕੋ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਾਡਾ ਸਿੱਖੀਜ਼ਮ ਦਾ ਕਨਸੈਪਟ ਹੀ ਇਹ ਹੈ ਕਿ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ। ਔਰ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, shiromani akali dal amritsar, ਜਿਹਦੇ ਸਾਡੇ ਮੇਨ ਜਥੇਦਾਰ ਨੇ, ਸਾਡੀ ਜਿੰਦ ਜਾਨ ਨੇ ਸਿੱਖ ਕੌਮ ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ 40 ਸਾਲ ਕੌਮ ਦੇ ਲੇਖੇ ਲਾਏ। ਔਰ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਅਸੀਂ ਧਰਮ ਦੇ ਪਹਿਰਾ ਦਿੰਨੇ ਆ, ਅਕੀਦਤ ਤੇ ਪਹਿਰਾ ਦਿੰਨੇ ਆ, ਮਨੁੱਖੀ ਅਧਿਕਾਰਾਂ ਤੇ ਪਹਿਰਾ ਦਿੰਨੇ ਆ। ਬੀਬੀ ਕੇਤੀਆ ਫਰਾਂਸ ਦੀ ਬੱਚੀ ਸੀ, ਸਾਡੇ ਸੈਰ ਕਰਨ ਆਈ ਸੀ ਇੰਡੀਆ 'ਚ। ਬੇਅੰਤ ਸਿੰਘ ਮੁੱਖ ਮੰਤਰੀ ਦੇ ਪੋਤਰੇ ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਜ਼ਬਰ ਜਨਾਹ ਕੀਤਾ, ਤੁਹਾਨੂੰ ਸਜ਼ਾ ਦਵਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਬੀਬੀ ਬਿਲਕਸ ਬਾਨੋ ਦਾ ਕੇਸ 2002 ਵਿੱਚ ਜੇ ਗੁਜਰਾਤ ਵਿੱਚ ਦੰਗੇ ਹੋਏ ਤਾਂ ਵੀ ਸਰਦਾਰ ਮਾਨ ਨੇ ਆਵਾਜ਼ ਉਠਾਈ, ਜੇ ਬਾਬਰੀ ਮਸਜਿਦ ਢਾਈ ਗਈ ਤਾਂ ਵੀ ਸਰਦਾਰ ਮਾਨ ਨੇ ਆਵਾਜ਼ ਉਠਾਈ, ਈਸਾਈ ਜੋੜੇ ਨੂੰ ਜਿੰਦਾ ਸਾੜਿਆ ਗਿਆ ਸੀ ਤਾਂ ਸਰਦਾਰ ਮਾਨ ਨੇ ਆਵਾਜ਼ ਉਠਾਈ। ਕੈਪਟਨ ਅਭਿਮਨਿਊ ਹਿੰਦੂ ਕਮਿਊਨਿਟੀ ਦਾ ਬੱਚਾ ਸੀ, ਪਾਕਿਸਤਾਨੀ ਫੌਜ ਨੇ ਅੱਖ, ਨੱਕ, ਕੰਨ ਕੱਟ ਕੇ ਉਹਨੂੰ ਸ਼ਹੀਦ ਕੀਤਾ ਤਾਂ ਉਹਦੀ ਆਵਾਜ਼ ਯੂਐਨਓ ਤੱਕ ਲੈ ਕੇ ਗਏ ਸਰਦਾਰ ਸਿਮਰਨਜੀਤ ਸਿੰਘ ਮਾਨ। ਜਿਵੇਂ ਸਾਚਾ ਗੁਰੂ ਲਾਧੋ ਰੇ ਕਾਨਫਰੰਸ ਅਸੀਂ ਕਰ ਰਹੇ ਹਾਂ ਕਿ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਸੀ ਗੁਰੂ ਤੇਗ ਬਹਾਦਰ, ਸੇਮ ਉਹਨਾਂ ਚਿੰਨ੍ਹਾਂ ਤੇ ਪਹਿਰਾ ਦੇ ਰਹੀ ਹੈ ਸਾਡੀ shiromani akali dal amritsar, ਜੋ ਕਿ ਖੇਤਰੀ ਪਾਰਟੀ ਹੈ। ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਜਿਹੜੀਆਂ ਵੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਆਪ ਹੈ ਤੇ ਚਾਹੇ ਕਾਂਗਰਸ ਹੈ, ਕਦੇ ਪੰਜਾਬ ਦੇ ਹਿੱਤਾਂ ਤੇ ਉਹ ਰਾਖੀ ਨਹੀਂ ਕਰ ਸਕਦੀ। ਉਹਨਾਂ ਨੇ ਆਪਣੇ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨਾ ਹੈ। ਅੱਜ ਦੀ ਤੁਹਾਨੂੰ ਮੈਂ ਇੱਕ ਗੱਲ ਤਾਜ਼ੀ ਦੱਸਦੀ ਹਾਂ। ਸਾਡਾ ਇੱਕ ਰਾਈਪੇਰੀਅਨ ਲਾ ਹੈ ਆਲ ਵਰਲਡ ਦਾ ਕਿ ਜਿੱਥੇ ਕੋਈ ਦਰਿਆ ਵਗਦਾ, ਜਿੱਥੇ ਕੋਈ ਨਦੀ ਵਗਦੀ ਹੈ, ਜਿੱਥੇ ਉਹ ਮਾਰ ਕਰਦਾ, ਉਹਦੇ ਸਰੋਤਾਂ ਤੇ ਹੱਕ ਉੱਥੋਂ ਦੇ ਲੋਕਾਂ ਦਾ ਹੈ। ਅੱਜ ਪੰਡੋਹ ਡੈਮ ਦੇ ਗੇਟ ਖੋਲੇ ਗਏ ਨੇ, ਅੱਜ ਮੁੱਠੀ 'ਚ ਜਾਨ ਪੰਜਾਬ ਦੀ ਆਈ ਪਈ ਹੈ ਤੇ ਜਦੋਂ ਪੰਜਾਬ ਨੇ ਪਾਣੀ ਵਰਤਣਾ ਹੁੰਦਾ, ਧੱਕੇ ਨਾਲ ਸਾਡਾ ਪਾਣੀ ਖੋਹ ਕੇ ਰਾਜਸਥਾਨ ਤੇ ਹਰਿਆਣਾ ਨੂੰ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ ਹੈ। ਅਸੀਂ ਪੰਜਾਬ ਦੇ ਲੋਕ ਧਰਤੀ ਹੇਠਲਾ ਪਾਣੀ ਪੀ ਰਹੇ ਹਾਂ ਜਿਹਦੇ ਵਿੱਚ ਕੈਂਸਰ ਦੇ ਤੱਤ ਨੇ। ਇਹਨਾਂ ਸਾਰੀਆਂ ਗੱਲਾਂ ਤੇ ਜੇ ਕੋਈ ਪਹਿਰਾ ਦੇ ਸਕਦਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਸਾਡੀ ਬੱਚੀ, ਸਾਨੂੰ ਸੰਵਿਧਾਨ ਅਧਿਕਾਰ ਦਿੰਦਾ ਹੈ ਕਿ ਸਿੱਖ ਵਿਅਕਤੀ ਕਿਰਪਾਨ ਪਹਿਨ ਸਕਦਾ, ਲੈ ਕੇ ਚੱਲ ਸਕਦਾ, ਉਹਦਾ ਕੋਈ ਪੈਮਾਨਾ ਨਹੀਂ ਕਿ ਕਿੰਨੇ ਫੁੱਟ ਦੀ ਹੋਏਗੀ। ਸਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ, ਸਾਡੇ ਸੰਵਿਧਾਨਿਕ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਸਾਡੀ ਬੱਚੀ ਕੱਲ ਜੈਪੁਰ ਰਾਜਸਥਾਨ 'ਚ ਪੇਪਰ ਦੇਣ ਗਈ ਜੱਜ ਦਾ, ਉਸ ਬੱਚੀ ਨੂੰ ਉੱਥੇ ਕਕਾਰ ਲਾਹੁਣ ਲਈ ਮਜਬੂਰ ਕੀਤਾ ਗਿਆ। ਤੁਸੀਂ ਕਲਪਨਾ ਕਰੋ ਕਿ ਇੱਕ ਬੱਚਾ ਕਿੰਨੀ ਸਖਤ ਮਿਹਨਤ ਕਰਕੇ ਇਸ ਪੜ੍ਹਾਈ ਵਾਸਤੇ ਕਾਬਲ ਹੁੰਦਾ ਹੈ। ਉਹ ਬੱਚੀ ਦੇ ਨਾਲ ਜੇ ਉਹਦੇ ਪੇਰੈਂਟਸ ਨਾ ਹੋਣ ਤਾਂ ਬੱਚੀ ਨੂੰ ਕਿਵੇਂ ਹੈਂਡਲ ਆਪਣੇ ਆਪ ਨੂੰ ਕਿਵੇਂ ਕੀਤਾ ਹੋਏਗਾ, ਕੀ ਉਹਦੇ ਤੇ ਗਾਜ ਡਿੱਗੀ ਹੋਏਗੀ? ਇਹ ਸਰਕਾਰਾਂ ਨੂੰ ਸੋਚਣਾ ਪਏਗਾ। ਸਾਨੂੰ ਮਨੁੱਖੀ ਅਧਿਕਾਰਾਂ ਦਾ ਜਿਹੜੇ ਅਧਿਕਾਰ ਮਿਲੇ ਉਹਨਾਂ ਦਾ ਘਾਣ ਹੋ ਰਿਹਾ। ਸੰਵਿਧਾਨ ਸਾਨੂੰ 14 ਤੋਂ ਲੈ ਕੇ 32 ਤੱਕ ਜਿਹੜੇ ਮਨੁੱਖੀ ਅਧਿਕਾਰ ਦਿੰਦਾ, ਅਨੁਛੇਦ 14 ਤੋਂ 32 ਤੱਕ ਉਹਨਾਂ ਦਾ ਘਾਣ ਹੋ ਰਿਹਾ। ਇੱਥੇ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਮਿਹਣਾ ਮਾਰਦੀ ਹਾਂ ਕਿ ਅਰਬਾਂ ਰੁਪਈਆਂ ਦਾ ਤੁਹਾਡਾ ਬਜਟ ਹੈ, ਤੁਸੀਂ ਇੱਕ ਵਧੀਆ ਵਕੀਲ ਹਾਇਰ ਕਰਕੇ ਉਸ ਇੰਸਟੀਚਿਊਟ ਨੂੰ ਜਿਹਨੇ ਸਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ, ਉਹਨਾਂ ਪ੍ਰੋਫੈਸਰਾਂ ਨੂੰ ਵੀ ਕਟਹਿਰੇ 'ਚ ਖੜਾਉਣ ਕਿ ਜਾਂ ਤਾਂ ਸਾਨੂੰ ਲਿਖਤੀ ਦਿੱਤਾ ਜਾਵੇ ਕਿ ਤੁਸੀਂ ਇੱਥੇ ਗੁਲਾਮ ਹੋ, ਤੁਸੀਂ ਕਕਾਰ ਨਹੀਂ ਪਹਿਨ ਸਕਦੇ, ਤਾਂ ਅਸੀਂ ਇਹੋ ਜਿਹੀਆਂ ਨੌਕਰੀਆਂ ਨੂੰ, ਇਹੋ ਜਿਹੇ ਪਦਾਂ ਨੂੰ ਜੁੱਤੀ ਦੀ ਨੋਕ ਤੇ ਰੱਖਦੇ ਹਾਂ, ਕਿਉਂਕਿ ਸਿੱਖ ਵਿਅਕਤੀ ਜਿਹਨੇ ਅੰਮ੍ਰਿਤ ਛਕਿਆ ਉਹ ਕਕਾਰਾਂ ਤੋਂ ਬਿਨਾਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦਾ। ਇਹ ਸਾਡੇ ਸਾਰੀਆਂ ਚੀਜ਼ਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ। ਸਾਡੀਆਂ Punjab ਦੀਆਂ ਬੱਚੀਆਂ ਜੋ ਬਾਹਰਲੇ ਦੇਸ਼ਾਂ ਵਿੱਚ ਏਜੰਟਾਂ ਦੇ ਹੱਥੇ ਚੜ੍ਹ ਕੇ ਉਹਨਾਂ ਬੱਚੀਆਂ ਦੇ ਪਾਸਪੋਰਟ ਖੋਹ ਲਏ, ਉਹਨਾਂ ਨੂੰ ਗੁਲਾਮਾਂ ਵਾਂਗੂ ਕੰਮ ਕਰਾਇਆ ਜਾਂਦਾ ਸੀ। 200 ਦੇ ਕਰੀਬ ਬੱਚੀਆਂ ਅਸੀਂ ਛੁਡਾ ਕੇ ਲਿਆਏ ਹਾਂ। ਸਾਡੇ ਦੁਬਈ ਤੋਂ ਜਥੇਦਾਰ ਨੇ ਅਵਤਾਰ ਸਿੰਘ ਜੀ ਚੱਕ, ਹਜੇ ਪਰਸੋਂ ਚੌਥੇ ਹੀ ਇੱਕ ਬੱਚੀ ਨੂੰ ਉਹ ਛੁਡਾ ਕੇ ਲਿਆਏ ਨੇ। ਇਹ ਸਾਰੀਆਂ ਚੀਜ਼ਾਂ ਜੇ ਕੋਈ Punjab ਦੀ ਰਾਖੀ ਕਰੂਗਾ, ਪੰਜਾਬੀਅਤ ਦੀ ਰਾਖੀ ਕਰੂ, Punjab ਦੇ ਲੋਕਾਂ ਦੀ ਗੱਲ ਕਰੂ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। 30-30 ਸਾਲਾਂ ਤੋਂ, 32-32 ਸਾਲਾਂ ਤੋਂ ਸਾਡੇ ਸਿੱਖ ਜੇਲ੍ਹਾਂ 'ਚ ਪਏ ਨੇ, ਜੋ ਕਿ ਬਿਲਕੁਲ ਹੀ ਗੈਰ ਸੰਵਿਧਾਨਿਕ ਹੈ। ਜੇ ਕੋਈ ਸਾਡੇ ਲਈ ਗੱਲ ਕਰਦਾ, ਅੱਜ ਸਾਡੇ ਕੋਲ Punjab ਕੋਲ ਕੀ ਨੀਤੀ ਹੈ, Punjab ਕਿੱਧਰ ਨੂੰ ਜਾ ਰਿਹਾ ਹੈ? ਅੱਜ ਨਸ਼ਿਆਂ ਦਾ ਇੱਕ ਹੜ੍ਹ ਵਗ ਰਿਹਾ ਹੈ। ਮੈਂ ਖੁਦ ਵੈਲ ਐਜੂਕੇਟਡ ਹਾਂ। ਅੱਜ ਸਾਡੇ ਬੱਚੇ ਜਿਹੜੇ ਬੀਏ ਕਰ ਜਾਂਦੇ ਆ, ਐਮਏ ਕਰ ਜਾਂਦੇ ਆ, ਬੀਐਡ ਕਰ ਜਾਂਦੇ ਆ, ਕੋਈ ਭਵਿੱਖ ਨਜ਼ਰ ਆਉਂਦਾ? ਇੰਜੀਨੀਅਰ ਕਰੇ ਬੱਚੇ, ਪੀਐਚਡੀ ਕਰੇ ਬੱਚੇ ਝੋਨਾ ਲਾ ਰਹੇ ਆ। ਸਰਕਾਰ ਕੋਲ ਸਾਡੇ ਲਈ ਕੋਈ ਨੀਤੀ ਨਹੀਂ। ਡਿਪਰੈਸ ਹੋ ਕੇ ਬੱਚੇ ਨਸ਼ੇ ਕਰਦੇ ਨੇ। ਅੱਜ ਕੀ ਹੈ ਸਾਡੇ ਕੋਲ ਢੰਗ? ਇੱਕ ਕਿੱਲਾ ਵੇਚੋ ਤੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜੋ। ਸਰਕਾਰਾਂ ਲਈ ਸਾਡੇ ਕੋਲ ਕੋਈ ਨੀਤੀ ਨਹੀਂ, ਕੋਈ ਪ੍ਰੋਗਰਾਮ ਨਹੀਂ। ਅਸੀਂ ਇੱਕ ਮਾਰਸ਼ਲ ਕੌਮ ਹੈ, ਅੱਜ ਸਾਨੂੰ ਮੰਗਤੇ ਬਣਾਤਾ। ਅਸੀਂ 5 ਕਿਲੋ ਕਣਕ ਲੈਣ ਜਾਈਏ, ਕਿਉਂ ਲੈਣ ਜਾਈਏ? ਸਾਨੂੰ ਰੋਟੀ ਕਮਾਉਣ ਦੇ ਅਵਸਰ ਪੈਦਾ ਕਰਕੇ ਦੇਵੇ ਸਰਕਾਰ। ਇਹਨਾਂ ਸਾਰੀਆਂ ਗੱਲਾਂ ਤੇ ਪਹਿਰਾ ਦੇਗਾ ਸਰਦਾਰ ਸਿਮਰਨਜੀਤ ਸਿੰਘ ਮਾਨ। ਸਰਦਾਰ ਮਾਨ ਡੀਆਈਜੀ ਦਾ ਅਹੁਦਾ ਛੱਡਿਆ ਸੀ ਜਦੋਂ ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਸਾਹਿਬ ਢੇਗਿਆ ਸੀ। ਕੱਲਾ ਅਕਾਲ ਤਖਤ ਸਾਹਿਬ ਨਹੀਂ, 37 ਹੋਰ ਗੁਰਦੁਆਰਿਆਂ ਤੇ ਉਸੇ ਦਿਨ ਹਮਲਾ ਹੋਇਆ ਸੀ। ਵੈਲ ਐਜੂਕੇਟਡ ਨੇ ਸਰਦਾਰ ਮਾਨ, ਉਹ ਸਾਡੀ ਕੌਮ ਨੂੰ, ਸਾਡੇ Punjab ਨੂੰ ਇੱਕ ਸਹੀ ਸੇਧ ਦੇ ਸਕਦੇ ਨੇ। ਅੱਜ ਸਾਡਾ ਨੌਜਵਾਨ ਬੱਚਾ, ਇਹੀ ਸਾਡੇ ਨੌਜਵਾਨ ਸਾਡਾ ਭਵਿੱਖ ਹੈ। ਅੱਜ ਮਾਵਾਂ ਦੇ ਬੱਚੇ ਕੱਲੇ ਕੱਲੇ ਪੁੱਤਰ ਜਦੋਂ ਨਸ਼ੇ ਦੀ ਭੇਟ ਚੜ੍ਹਦੇ ਆ, ਇੱਕ ਮਾਂ ਹੀ ਜਾਣ ਸਕਦੀ ਉਹਦੇ ਦਿਲ ਦੀ ਅਵਸਥਾ। ਮਾਂ ਆਪਣੇ ਬੱਚੇ ਨੂੰ ਕਿਵੇਂ ਪ੍ਰਵਾਨ ਚੜਾਉਂਦੀ ਹੈ, ਕਿਵੇਂ ਉਹਨੂੰ ਸਕੂਲ ਤਿਆਰ ਕਰਕੇ ਭੇਜਦੀ ਹੈ, ਕਿਵੇਂ ਜਵਾਨ ਹੋਇਆ ਵੇਖਦੀ ਹੈ। ਸਰਕਾਰਾਂ ਦਾ ਕੋਈ ਸਾਡੇ ਵੱਲ ਧਿਆਨ ਨਹੀਂ। ਧੱਕੇ ਨਾਲ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ। ਇਹ ਲੈਂਡ ਪੂਲਿੰਗ ਨੀਤੀ ਚਲਾਈ ਹੈ ਕਿ ਸਾਡੀ ਜਰਖੇਜ ਜ਼ਮੀਨ ਖੋਹ ਕੇ ਅੰਬਾਨੀਆਂ ਅਡਾਨੀਆਂ ਨੂੰ ਦਿੱਤੀ ਜਾਵੇ ਤੇ ਇੰਟਰਨੈਸ਼ਨਲ ਪੱਧਰ ਤੱਕ ਵਪਾਰ ਹੋਵੇ। ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਹੋਰ ਕਹਿਣਾ ਚਾਹੁੰਦੀ ਹਾਂ, ਅੱਜ ਪਾਕਿਸਤਾਨ ਨਾਲ ਇੰਡੀਆ ਦਾ ਵਪਾਰ ਚੱਲ ਰਿਹਾ ਗੁਜਰਾਤ ਦੀ ਬੰਦਰਗਾਹ ਰਾਹੀਂ। ਸਿਰਫ ਸਾਡਾ ਵਪਾਰ ਬੰਦ ਕੀਤਾ ਕਿ punjabi ਪ੍ਰੋਸਪਰ ਨਾ ਹੋ ਸਕਣ। ਜੇ ਸਾਡਾ ਵਾਹਗੇ ਬਾਰਡਰ ਤੋਂ ਸਾਡਾ ਵਪਾਰ ਸ਼ੁਰੂ ਹੋ ਜਾਏ, ਸਾਡੇ ਲੱਖਾਂ ਟਰੱਕ ਚੱਲਣ, ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇ। ਇਹ ਸਾਰੀਆਂ ਨੀਤੀਆਂ ਸਰਕਾਰ ਦੀਆਂ Punjab ਦੇ ਹਿੱਤ ਵਿੱਚ ਨਹੀਂ, Punjab ਨੂੰ ਖਤਮ ਕਰਨ ਵਾਲੀਆਂ ਨੇ। ਸਾਡੇ punjabi ਬੋਲਦੇ ਇਲਾਕੇ, ਸਾਡੇ Punjab ਦੇ ਪਾਣੀ, ਇਹ ਸਾਰੀਆਂ ਚੀਜ਼ਾਂ ਸਾਡੇ ਤੋਂ ਖੋਹੀਆਂ ਜਾ ਰਹੀਆਂ। ਇਹਨਾਂ ਸਾਰੀਆਂ ਗੱਲਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਪਾਰਟੀ shiromani akali dal amritsar। ਅੱਜ ਦੀ ਪ੍ਰੈਸ ਕਾਨਫਰੰਸ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਦੱਸਾਂ ਕਿ ਅਸੀਂ ਹਰ ਸਾਲ ਰੱਖੜ ਪੁੰਨਿਆ ਤੇ ਬਾਬੇ ਬਕਾਲੇ ਪ੍ਰੈਸ ਕਾਨਫਰੰਸ, ਸੌਰੀ, ਕਾਨਫਰੰਸ ਕਰਦੇ ਆ। ਐਤਕੀ ਮਤਲਬ ਗੁਰੂ ਤੇਗ ਬਹਾਦਰ ਜੀ ਦਾ 350 ਸਾਲ ਹੈ, ਉਹਦੇ ਸੰਦਰਭ 'ਚ ਮੈਂ ਸਾਰੇ Punjab ਦੀਆਂ ਬੀਬੀਆਂ ਨੂੰ ਲਾਮਬੰਦ ਕਰ ਰਹੀ ਹਾਂ ਕਿ ਅਸੀਂ ਮਾਈ ਭਾਗੋ ਦੀਆਂ ਵਾਰਸ ਹੈ। ਅਸੀਂ ਕਿਸੇ ਵੀ ਦੇਸ਼ ਦਾ ਮਤਲਬ ਕਹਿੰਦੇ ਨੇ ਵੀ ਆਪਾਂ ਦਿਸ਼ਾ ਬਦਲ ਸਕਦੇ ਹਾਂ, ਕਿਉਂਕਿ 50% ਸਾਡੀ ਵੀ ਆਬਾਦੀ ਹੈਗੀ। ਅਸੀਂ ਵੋਟਾਂ ਰਾਹੀਂ, ਕਿ ਵੋਟ ਦਾ ਰਾਜ ਹੈ, ਅਸੀਂ ਵੋਟਾਂ ਰਾਹੀਂ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਅੱਗੇ ਲਿਆ ਕੇ ਅਸੀਂ ਆਪਣਾ ਦੇਸ਼ ਦਾ ਭਵਿੱਖ, Punjab ਦਾ ਭਵਿੱਖ ਬਣਾ ਸਕਦੇ ਹਾਂ। Punjab ਦੀ ਗੱਲ, ਪੰਜਾਬੀਅਤ ਦੀ ਗੱਲ, Punjab ਦੇ ਹਿੱਤਾਂ ਦੀ ਗੱਲ, Punjab ਦੇ ਵੱਧ ਅਧਿਕਾਰਾਂ ਦੀ ਗੱਲ ਕੋਈ ਕਰਦਾ, ਉਹ shiromani akali dal amritsar ਹੈ। ਤੁਹਾਡੇ ਸੁਹਿਰਦ ਮਾਧਿਅਮ ਰਾਹੀਂ ਦੱਸਾਂ ਕਿ ਪਹਿਲਾਂ ਜਿਹੜਾ ਮਤਲਬ ਬਾਰਡਰ ਸੀ, ਸਿਕਿਉਰਿਟੀ ਫੋਰਸਸ ਸੀ, ਉਹ 25 ਕਿਲੋਮੀਟਰ ਜਾਂ 50 ਕਿਲੋਮੀਟਰ ਤੱਕ ਸਾਡੇ ਅੰਦਰ ਉਹਨਾਂ ਦਾ ਰਾਜ ਸੀ। ਜਦੋਂ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਹੈ, ਉਹ ਬਹੁਤ ਅੰਦਰ ਤੱਕ ਆ ਗਏ ਨੇ। ਸਾਡਾ ਫਰੀਦਕੋਟ ਜ਼ਿਲ੍ਹਾ, ਫਰੀਦਕੋਟ ਤੱਕ ਉਹਨਾਂ ਦੀ ਮਾਰ ਹੇਠਾਂ ਸੀ, ਜਿੱਥੇ ਕਿ ਫੌਜ ਦਾ ਨਿਯਮ ਲਾਗੂ ਹੁੰਦਾ ਹੈ, ਤੇ ਭਗਵੰਤ ਮਾਨ ਸਾਹਿਬ ਨੇ ਸਾਡਾ ਕਿਸੇ ਚੀਜ਼ ਤੇ ਪਹਿਰਾ ਨਹੀਂ ਦਿੱਤਾ। ਪਹਿਲਾਂ 70 ਸਾਲਾਂ 'ਚ 2.75 ਲੱਖ ਕਰੋੜ ਦਾ ਕਰਜ਼ਾ ਸੀ। ਭਗਵੰਤ ਮਾਨ ਸਾਹਿਬ ਨੇ 3.5 ਸਾਲਾਂ ਵਿੱਚ ਹੀ 1.25 ਲੱਖ ਕਰੋੜ ਦਾ ਹੋਰ ਕਰਜ਼ਾ ਲੈ ਕੇ ਅੱਜ ਪੰਜਾਬੀਆਂ ਨੂੰ ਇੱਕ ਗਹਿਰੇ ਖੱਡੇ 'ਚ ਪਾਤਾ। ਸਾਨੂੰ ਨੌਕਰੀਆਂ ਦਿਓ, ਅਵਸਰ ਪੈਦਾ ਕਰੋ ਨੌਕਰੀਆਂ ਦੇ, ਨਾ ਕਿ ਅਸੀਂ ਤੁਹਾਡੇ ਤੋਂ ਫ੍ਰੀ ਬਿਜਲੀ ਮੰਗਦੇ ਹਾਂ ਤੇ ਫ੍ਰੀ ਬੱਸਾਂ ਦਾ ਸਫ਼ਰ ਮੰਗਦੇ ਹਾਂ। ਜਦੋਂ ਸਾਡੀਆਂ ਬੀਬੀਆਂ ਭੈਣਾਂ ਬੱਸਾਂ ਦਾ ਸਫ਼ਰ ਕਰਦੀਆਂ, ਉਹਨਾਂ ਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਅਵਸਰ ਪੈਦਾ ਕਰੋ ਨੌਕਰੀਆਂ ਦੇ, ਕਿਉਂ ਅਸੀਂ ਮੰਗਤੇ ਤਾਂ ਨਹੀਂ ਹੈਗੇ। ਇਹ ਸਾਰੀਆਂ ਗੱਲਾਂ ਤੇ ਜੇ ਕੋਈ ਪਹਿਰਾ ਦਿੰਦਾ ਹੈ, ਮੇਰੀ ਨਿਗਾਹ 'ਚ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਇੱਕ ਸੁਹਿਰਦ ਨੇਤਾ, ਮਾਨਵਤਾਵਾਦੀ, ਸਾਡੀ ਚਾਹੇ ਕਿਸੇ ਵੀ ਧਰਮ ਦੀ ਬੱਚੀ ਹੋਵੇ, ਹਰ ਇੱਕ ਦੇ ਸਿਰ ਤੇ ਹੱਥ ਰੱਖਣ ਵਾਲੇ। ਇੰਨੀਆਂ ਹੀ ਬੇਨਤੀਆਂ ਜੀ। ਪ੍ਰੈਸ ਕਾਨਫਰੰਸ ਦੇ ਰਾਹੀਂ ਮੈਂ ਫੇਰ ਦੱਸਣਾ ਚਾਹੁੰਦੀ ਹਾਂ ਕਿ ਸਾਰੇ Punjab ਦੀਆਂ ਬੱਚੀਆਂ, ਸਾਡੇ ਮਾਨਵਤਾਵਾਦੀ, ਇਨਸਾਨੀਅਤ ਨੂੰ ਪਸੰਦ ਕਰਨ ਵਾਲੇ ਲੋਕ shiromani akali dal amritsar ਨੂੰ ਇੱਕ ਮੌਕਾ ਦੇ ਕੇ ਦੇਖੋ। ਤੁਸੀਂ 92 ਉਹ ਲੋਕ ਵੀ ਜਿਤਾਤੇ ਗੂੰਗੇ ਬੋਲੇ, ਜਿਨ੍ਹਾਂ ਨੇ ਕਦੇ Punjab ਦੀ ਗੱਲ ਹੀ ਨਹੀਂ ਕੀਤੀ। ਮੈਂ 2 ਸਾਲ ਬੈਕ ਲੈ ਕੇ ਜਾਣਾ ਚਾਹੁੰਦੀ ਹਾਂ ਤੁਹਾਨੂੰ। 12 ਅਗਸਤ ਨੂੰ ਪਾਣੀ ਆਇਆ ਉੱਪਰੋਂ, ਅੱਜ ਵੀ ਆ ਰਿਹਾ ਪੰਡੋਹ ਡੈਮ 'ਚ। ਥੋੜਾ ਪਾਣੀ 12 ਨੂੰ ਰਿਲੀਜ਼ ਕਰਦੇ, ਥੋੜਾ 13 ਨੂੰ, ਥੋੜਾ 14 ਨੂੰ, ਥੋੜਾ 15 ਨੂੰ, 16 ਨੂੰ ਇੱਕਦਮ ਪਾਣੀ ਛੱਡ ਕੇ Punjab ਨੂੰ ਡੁਬੋਇਆ ਗਿਆ। ਉਹ ਮੈਨ ਮੇਡ ਹੜ੍ਹ ਸੀ। ਭਗਵੰਤ ਮਾਨ ਨੇ ਕੋਈ ਸਾਡੀ ਮਦਦ ਨਹੀਂ ਕਰੀ, ਸਾਡੇ ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕਰੀ ਹੈ, ਚਾਹੇ ਉਹ ਲੱਖਾ ਸਿਧਾਣਾ ਸੀ, ਚਾਹੇ ਉਹ ਭਾਨਾ ਸਿੱਧੂ ਸੀ, ਆਪਣੇ ਟਰੈਕਟਰ ਲਾ ਕੇ ਲੋਕਾਂ ਦੀ ਜ਼ਮੀਨਾਂ ਪੱਧਰ ਕੀਤੀਆਂ, ਲੋਕਾਂ ਦੇ ਟੋਏ ਪੂਰੇ। ਤੇ ਜੇ ਕੋਈ ਮਦਦ ਕੀਤੀ, ਰਵੀ ਸਿੰਘ ਖਾਲਸਾ ਏਡ ਵਰਗੇ ਸਿੱਖਾਂ ਨੇ। ਸੋ ਮੇਰਾ ਮਸਲਾ ਹੈ ਹੋਰ ਭਗਵੰਤ ਮਾਨ ਸਾਹਿਬ ਦੀ ਫੇਲੀਅਰ, ਜਿਹੜੇ ਨੇ 7 ਰਾਜ ਸਭਾ ਮੈਂਬਰ ਬਣਾਏ, ਉਹ ਗੈਰ punjabi, ਕਦੇ ਵੀ ਉਹਨਾਂ ਨੇ ਸਾਡੇ ਹੱਕਾਂ ਦੀ ਗੱਲ ਰਾਜ ਸਭਾ 'ਚ ਜਾ ਕੇ ਨਹੀਂ ਕੀਤੀ, ਚਾਹੇ ਵੀ ਕਿੱਡਾ ਮਾਰੂ ਕਾਨੂੰਨ Punjab ਲਈ ਬਣ ਜੇ। ਹੁਣ ਪਾਣੀ ਸਾਡੇ ਤੋਂ ਖੋਹੀ ਜਾਂਦੇ ਆ। ਸਾਡੇ ਚੰਡੀਗੜ੍ਹ ਵਸਾਇਆ ਸੀ, 144 ਪਿੰਡਾਂ ਨੂੰ ਉਜਾੜ ਕੇ Punjab ਦੇ ਸਾਡੇ ਤੋਂ ਚੰਡੀਗੜ੍ਹ ਖੋਹ ਰਹੇ ਆ। ਲੈਂਡ ਪੂਲਿੰਗ ਸਕੀਮ ਤਹਿਤ ਸਾਡੀ Punjab ਦੀ ਜ਼ਰਖੇਜ਼ ਜ਼ਮੀਨ ਖੋਹ ਰਹੇ ਆ। ਇਹ ਸਾਰੀਆਂ ਗੱਲਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ। ਆਪਾਂ ਸਰਦਾਰ ਮਾਨ ਨੂੰ ਇੱਕ ਵਾਰ Punjab ਦਾ ਮੁੱਖ ਮੰਤਰੀ ਬਣਾਈਏ ਤਾਂ ਦੇਖੀਏ ਸਾਡੇ Punjab ਦੀ ਨੁਹਾਰ ਕੀ ਹੋਏਗੀ। ਕੋਈ ਬੱਚਾ ਇੱਥੇ ਨਸ਼ਾ ਨਹੀਂ ਕਰੂਗਾ। ਅਸੀਂ ਚਾਹੁੰਦੇ ਹਾਂ ਸਾਡਾ ਜਿਵੇਂ ਪਹਿਲਾਂ ਸਿੱਖ ਰਾਜ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਹੋਆ ਹਲੇਮੀ ਰਾਜ ਉਹ ਜਿਹਾ ਰਾਜ ਹੋਵੇ ਜਿਹਦੇ ਵਿੱਚ ਦੀਵਾਨ ਟੋਡਰਮੱਲ ਵਰਗੇ ਹਿੰਦੂ ਬਹੁਤ ਵੱਡੇ ਮਿਨਿਸਟਰ ਸੀ, ਫਕੀਰ ਅਜੀਜ਼ੁਦੀਨ ਵਰਗੇ ਮੁਸਲਮਾਨ ਬਹੁਤ ਵੱਡੇ ਮਿਨਿਸਟਰ ਸੀ, ਔਰ ਕਹਿੰਦੇ ਕੈਂਠਾ ਕੱਤੇ ਦੇ ਗਲ ਵਿੱਚ ਪਾ ਕੇ ਛੱਡ ਦਿੰਦੇ ਤਾਂ ਸ਼ਾਮ ਤੱਕ ਕੋਈ ਕੈਂਠੇ ਨੂੰ ਹੱਥ ਨਹੀਂ ਸੀ ਲਾਉਂਦਾ। ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡਾ ਸਿੱਖ ਰਾਜ ਸੀ। ਅਸੀਂ ਉਹ ਜਿਹਾ ਰਾਜ ਚਾਹੁੰਦੇ ਹਾਂ ਜਿਹਦੇ ਵਿੱਚ ਧੀਆਂ ਭੈਣਾਂ ਸੇਫ ਹੋਣ, ਹਰ ਨਾਗਰਿਕ ਸੇਫ ਹੋਵੇ। ਹੋਆ ਹਲੇਮੀ ਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਨਸੈਪਟ ਦਾ ਵਰਗਾ ਰਾਜ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਨੂੰ ਦੇਣਗੇ।